ਪੰਜਾਬ ਭਰ ਵਿੱਚ ਹੜ੍ਹਾਂ ਦੀ ਮਾਰ ਹੇਠ ਆਏ ਪੀੜਤਾਂ ਨੂੰ ਵਾਜਬ ਮੁਆਵਜ਼ਾ ਦਿਵਾਉਣ ਲਈ ਮਾਨਸਾ ਵਿਖੇ ਡੀਸੀ ਦਫ਼ਤਰ ਅੱਗੇ ਕਾਂਗਰਸ ਵੱਲੋਂ ਧਰਨਾ ਲਗਾਇਆ ਗਿਆ। ਇਸ ਮੌਕੇ ਕਾਂਗਰਸੀ ਆਗੂਆਂ ਤੇ ਵਰਕਰਾਂ ਸਮੇਤ ਆਮ ਲੋਕਾਂ ਨੇ ਇਸ ਧਰਨੇ ਵਿੱਚ ਹੁੰਮ ਹੁਮਾ ਕੇ ਸ਼ਿਰਕਤ ਕੀਤੀ ਅਤੇ ਹੜ੍ਹਾਂ ਦੇ ਕਹਿਰ ਨੂੰ ਘਟਾਉਣ ਲਈ ਸਰਕਾਰ ਵੱਲੋਂ ਤੁਰੰਤ ਪੀੜਤਾਂ ਦੀ ਮਦਦ ਲਈ ਮੁਆਵਜ਼ਾ ਜਾਰੀ ਕਰਨ ਦੀ ਮੰਗ ਕੀਤੀ। ਇਸ ਮੌਕੇ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਜ਼ਮੀਨੀ ਪੱਧਰ ਤੇ ਕੋਈ ਵੀ ਸਰਕਾਰੀ ਮਦਦ ਨਹੀਂ ਕੀਤੀ ਗਈ ਅਤੇ ਲੋਕਾਂ ਦੀ ਮਦਦ ਲਈ ਨਾ ਹੀ ਵਿਧਾਇਕ ਪਹੁੰਚਿਆ ਤੇ ਨਾ ਹੀ ਕੋਈ ਪ੍ਰਸ਼ਾਸਨਿਕ ਅਧਿਕਾਰੀ।
ਮੈਂ ਪਿੰਡਾਂ 'ਚ ਦੌਰਾ ਕੀਤਾ ਜਿੱਥੇ ਹੜ੍ਹ ਪੀੜਤ ਸਨ। ਹਰ ਥਾਂ ਤੇ ਸਾਡੇ ਐਮਐਲਏ ਸਾਹਿਬਾਨ, ਸਾਡੇ ਲੋਕ ਆਪ ਲੱਗੇ ਹੋਏ ਸੀ। ਮੈਨੂੰ ਕਿਤੇ ਨਹੀਂ ਦਿਖਿਆ ਸਰਕਾਰ ਦਾ ਕੋਈ ਨੁਮਾਇੰਦਾ। ਆ ਜਿਹੜੇ ਇੱਥੋਂ ਦੇ ਡਿਪਟੀ ਕਮਿਸ਼ਨਰ ਸਾਹਿਬ ਹੈ, ਇੱਥੋਂ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਂ ਟੈਲੀਫੋਨ ਕਰਦਾ ਰਿਹਾ, ਲੇਕਿਨ ਕੋਈ ਤਵੱਜੋ ਨਹੀਂ ਦਿੱਤੀ, ਚੱਕਿਆ ਹੀ ਨਹੀਂ ਮਾਂ ਦੇ ਸ਼ੇਰ ਨੇ ਫੋਨ। ਮੈਨੂੰ ਪਤਾ ਹੈ, ਆ ਬੁਢਲਾਡੇ ਦੇ ਲੋਕ ਬੈਠੇ ਹੈ। ਮੈਂ ਚਾਂਦਪੁਰ, ਆ ਕੁਲਵੰਤ ਸਿੰਗਲਾ ਮੈਨੂੰ ਚਾਂਦਪੁਰ ਉੱਥੇ ਲੈ ਕੇ ਗਿਆ ਸੀ ਬੰਨ੍ਹ ਪੁਲ ਤੇ। ਤੇ ਉੱਥੋਂ ਦੇ ਲੋਕ, ਬੁਢਲਾਡੇ ਦੇ ਲੋਕ, ਉਹ ਜਗਸੀਰ ਸਿੰਘ ਸਰਪੰਚ ਬੈਠਾ ਹੈ, ਜਿਹਦਾ ਪਿੰਡ ਡੁੱਬਿਆ ਹੋਇਆ ਇਹਨਾਂ ਦਾ। ਸਾਰਾ ਪਿੰਡ ਹਜੇ ਵੀ ਡੁੱਬਿਆ ਹੋਇਆ, ਪਾਣੀ ਖੜਾ 500 ਏਕੜ, 5000 ਏਕੜ। ਅੱਜ ਦੇ ਹਾਲਾਤ ਹੈ। ਸੋ ਉੱਥੇ ਪੋਕਲੈਨ ਮੰਗੀ ਜਾ ਰਹੀ ਸੀ, ਕਿਸੇ ਨੇ ਪੋਕਲੈਨ ਮਸ਼ੀਨ ਨਹੀਂ ਦਿੱਤੀ ਤੇ ਮੈਂ ਹਰਿਆਣੇ 'ਚ ਪੰਜਾਬ ਦੀ ਕੁੜੀ ਇੱਥੇ ਫਤਿਹਾਬਾਦ 'ਚ ਲੱਗੀ ਹੈ, ਉਹਦਾ ਨਾਮ ਮਨਦੀਪ ਕੌਰ ਹੈ ਡੀਸੀ। ਸਾਡੇ ਵਾਲੇ ਮਾਨਸਾ ਦੇ ਡੀਸੀ ਨੇ ਟੈਲੀਫੋਨ ਨਹੀਂ ਚੱਕਿਆ ਤੇ ਮੈਂ ਮਨਦੀਪ ਕੌਰ ਦੀ ਮਿੰਨਤ ਕਰਕੇ ਉਹ ਚਾਂਦਪੁਰ ਬੰਨ੍ਹ ਤੇ ਜਿਹੜਾ ਗੇਟ ਹੈ, ਉੱਥੇ ਅਸੀਂ ਪੋਕਲੈਨ ਹਰਿਆਣੇ ਦੀ ਮੰਗਾ ਕੇ ਦਿੱਤੀ। ਤੇ ਜਦੋਂ ਪੰਜਾਬ ਦੀ ਪੋਕਲੈਨ ਆਈ ਤਿੰਨਾਂ ਦਿਨਾਂ ਬਾਅਦ, ਉਦੋਂ ਨੂੰ ਚਾਂਦਪੁਰ ਬੰਨ੍ਹ ਟੁੱਟ ਗਿਆ ਤੇ ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਗਈ। ਮੇਰੀ ਅੱਖੀਂ ਡਿੱਠਾ ਵੇਖਿਆ ਹੋਇਆ।
ਭਗਵੰਤ ਮਾਨ ਦੀਆਂ ਦੋਨੋਂ ਪਾਸੇ ਕੱਛਾਂ 'ਚ ਹੱਥ ਮਾਰੇ। ਇਹ ਤਾਂ ਪਹਿਲੇ ਹੀ ਦੱਸੀ ਜਾਂਦਾ ਮੇਰੇ ਪੱਲੇ ਕੋਈ ਨਹੀਂ। ਕੱਛਾਂ ਵਿੱਚ ਬੰਦਾ ਹੱਥ ਕਦੋਂ ਮਾਰਦਾ? ਉਦੋਂ ਹੀ ਮਾਰਦਾ ਜਦੋਂ ਹੱਥ ਲੁਕਾਉਂਦਾ ਕਿ ਮੇਰੇ ਕੋਲ ਦੇਣ ਨੂੰ ਕੁਝ ਨਹੀਂ। ਇਹਦੇ ਕੋਈ ਕੀ ਲੱਭਦੇ ਫਿਰ ਰਹੇ ਆ? ਇਹਨਾਂ ਦਾ ਤਾਂ ਜਿਹੜਾ ਕੰਮ ਸੂਤਰ ਬਹਿਣਾ ਸੀ, ਬਹਿ ਗਿਆ। ਉਹ ਜਦੋਂ ਮੈਂ ਕਹਿਣਾ, ਫਿਰ ਇਹਨਾਂ ਨੂੰ ਤਕਲੀਫ ਬੜੀ ਹੁੰਦੀ। ਇੱਕੋ ਕੰਮ ਸੀ ਇਹਨਾਂ ਕੋਲ, ਉਹ ਇਹਨਾਂ ਦਾ ਕੰਮ ਚੱਲ ਪਿਆ। ਹਲਕੋ ਹਲਕੀ ਲੱਗੇ ਨੇ ਸਿੱਧੇ ਹੋ ਕੇ। ਮੇਰਾ ਇਹ ਮੰਨਣਾ ਬਾਈ ਜੀ, ਜੇ ਇਹ 2.5-3 ਸਾਲ ਰਹਿ ਗਏ ਤੇ ਇਹਨਾਂ ਨੇ ਤੁਹਾਡੇ ਮਾਨਸੇ ਦੇ ਦਰਖਤਾਂ ਦੇ ਪੱਤੇ ਵੀ ਖਾ ਜਾਣੇ, ਇਹਨਾਂ ਦੇ ਐਮਐਲਏ ਤੇ ਇਹਨਾਂ ਦੇ ਮੰਤਰੀ।
ਇਹ ਤਾਂ ਸੁੰਡੀ ਵਰਗਾ ਚੰਬੜਨੇ ਨੇ ਤੁਹਾਨੂੰ, ਤੇ ਚੰਬੜ ਗਏ ਨੇ ਪੰਜਾਬ। ਹੁਣ ਕਹਿੰਦਾ ਮੈਂ ਬੱਕਰੀਆਂ ਤੱਕ, ਕੁੱਕੜੀਆਂ ਤੱਕ ਤੇ ਪੈਸੇ ਦੇਣੇ। 7000 ਕਰੋੜ ਰੁਪਈਆ ਰਹਿੰਦਾ, ਮਹੀਨਾ ਹੋ ਗਿਆ। ਕਿਹੜੀ ਗੱਲ ਨੂੰ ਭਗਵੰਤ ਮਾਨ ਜੀ ਉਡੀਕਦੇ ਫਿਰਦੇ? ਲੋਕ ਮੁਆਵਜ਼ੇ ਦੀ ਇੰਤਜ਼ਾਰ ਵਿੱਚ। ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਦਾ ਇੱਕ ਫੈਸਲਾ ਮੇਰੇ ਵੀਰੋ, 50,000 ਰੁਪਈਆ 20 ਕਿੱਲੇ ਦਾ, ਜਿੱਥੇ ਫਸਲ ਪੂਰੀ ਨੁਕਸਾਨ ਹੋ ਗਿਆ ਜਿਹਦਾ, ਉਹਦਾ 50,000 ਰੁਪਇਆ ਮੁਆਵਜ਼ਾ ਅਸੀਂ ਮੰਗਿਆ। 20,000 ਤੇ ਕਹਿੰਦਾ ਸੀ ਬਿਨਾਂ ਗਰਦਾਵਰੀਆਂ ਤੋਂ ਦੇ ਦੂੰਗਾ, ਫਿਰ ਗਰਦਾਵਰੀ ਦੇ ਵਿੱਚ ਜਿਹੜਾ ਹੋਰ ਨੁਕਸਾਨ ਹੋਇਆ ਇਹਦਾ ਅਸੀਂ ਕਿਉਂ ਇਹ ਪੈਸੇ ਮੰਗੇ? ਇਸ ਗੱਲ ਕਾਰਨ ਤੁਹਾਡੇ ਮਾਲਵੇ ਦੇ ਵਿੱਚ ਆ, ਮਾਨਸੇ ਦੇ ਵਿੱਚ, ਪਟਿਆਲੇ, ਸੰਗਰੂਰ 'ਚ ਐਵਰੇਜ ਠੇਕਾ ਜਿਹੜਾ ਪੈਲੀਆਂ ਦਾ 60 ਤੋਂ 70,000 ਰੁਪਏ ਕਿੱਲੇ ਦਾ ਠੇਕਾ। ਦੁਆਬੇ ਦੇ ਵਿੱਚ ਤੇ ਮਾਝੇ ਵਿੱਚ ਸਾਡੇ ਤਕਰੀਬਨ 50,000 ਰੁਪਏ, ਜਿਹਦੀ ਇੱਕ ਫਸਲ ਮਾਰੀ ਗਈ। 70% ਪੰਜਾਬੀ ਅੱਜ ਠੇਕੇ ਤੇ ਲੈ ਕੇ ਪੈਲੀਆਂ ਜਿਹੜੀਆਂ ਨੇ ਉਹ ਵਾਹੁੰਦੇ ਨੇ। ਪੁਰਾਣੇ ਤਖਤਪੋਸ਼ ਵੀ ਜਿਹੜਾ ਤੁਹਾਨੂੰ ਪਤਾ ਜਦੋਂ ਬਰਸਾਤ ਜ਼ਿਆਦਾ ਪੈ ਜਾਏ ਉਹ ਵੀ ਕਮਜ਼ੋਰ ਹੋ ਜਾਂਦੇ। ਸੋ ਪੁਰਾਣੇ ਤਖਤਪੋਸ਼ਾਂ ਨੂੰ ਵੀ ਮੈਂ ਕਹਿਣ ਲੱਗਾ ਕਿ ਤਗੜੇ ਹੋਵੋ, ਜੇ ਤੇ ਕੰਮ ਕਰਨਾ, ਜੇ ਲੋਕਾਂ 'ਚ ਵਿਚਰੋਗੇ ਤੇ ਅਸੀਂ ਉਠਾਵਾਂਗੇ ਤੁਹਾਨੂੰ, ਨਹੀਂ ਤੇ ਨਵੇਂ ਤਖਤਪੋਸ਼ ਲਿਆਉਣੇ ਪੈਣੇ। ਤੋ ਇਸ ਗੱਲ ਕਾਰਨ ਦੋ ਗੱਲਾਂ ਕਲੀਅਰ ਨੇ, ਤਗੜੇ ਹੋ ਜਾਓ। 13 ਦੀਆਂ 13 ਪਾਰਲੀਮੈਂਟ ਦੀਆਂ ਇਲੈਕਸ਼ਨਾਂ ਸੀਟਾਂ ਅਸੀਂ ਲੜਨੀਆਂ ਨੇ, ਮੈਜੋਰਿਟੀ ਸੀਟਾਂ ਐਤਕੀ ਸਾਨੂੰ ਆਉਣੀਆਂ। ਸਰਕਾਰ ਆਪਣੀ ਬਣਨੀ ਹੈ, ਮੀਡੀਆ ਤੇ ਕੰਟਰੋਲ ਹੈ, ਤਾਂ ਤੁਹਾਨੂੰ ਲੱਗਦਾ ਜਦੋਂ ਅਖੀਰਲਾ ਮਹੀਨਾ ਇਲੈਕਸ਼ਨਾਂ ਵਾਲਾ ਰਹਿ ਗਿਆ, ਤੁਸੀਂ ਵੇਖਿਓ ਕਿਹੋ ਜਿਹਾ ਵਾਵੇਲਾ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।